jagjit singh dallewal ਦੀ ਸਿਹਤ ਵਿਗੜ ਗਈ, ਨਾਸਾਜ਼ ਹੋ ਗਈ, ਬਲੱਡ ਪ੍ਰੈਸ਼ਰ ਅਚਾਨਕ ਘੱਟ ਹੋ ਗਿਆ। ਇੱਕ ਘੰਟੇ ਤੱਕ dallewal ਦੀ ਹਾਲਤ ਬੇਹੱਦ ਹੀ ਗੰਭੀਰ ਬਣੀ ਰਹੀ, ਕ੍ਰਿਟੀਕਲ ਬਣੀ ਰਹੀ। ਇੱਕ ਘੰਟੇ ਤੱਕ ਬੇਹੋਸ਼ੀ ਦੀ ਹਾਲਤ 'ਚ ਹੀ ਰਹੇ jagjit singh dallewal। ਡਾਕਟਰਜ਼ ਨੇ ਹੱਥਾਂ ਪੈਰਾਂ ਦੀ ਮਾਲਿਸ਼ ਕੀਤੀ। ਇੱਕ ਘੰਟੇ ਬਾਅਦ ਬਲੱਡ ਪ੍ਰੈਸ਼ਰ ਥੋੜਾ ਜਿਹਾ ਨਾਰਮਲ ਹੋਇਆ। ਸਰਕਾਰੀ ਡਾਕਟਰਜ਼ ਦੀ ਟੀਮ ਵੀ ਮੌਕੇ ਤੇ ਪਹੁੰਚ ਗਈ। dallewal ਦੇ ਬੇਹੋਸ਼ੀ 'ਚ ਜਾਣ ਕਰਕੇ Khanauri border ਤੇ ਜੋ ਮਾਹੌਲ ਸੀ ਕਾਫੀ ਗੰਭੀਰ ਬਣ ਗਿਆ। ਕਈ ਮਹਿਲਾਵਾਂ ਆਪਣੇ ਹੰਝੂ ਤੱਕ ਨਹੀਂ ਰੋਕ ਸਕੀਆਂ। ਤਮਾਮ ਤਸਵੀਰਾਂ। ਇਸ ਤੋਂ ਪਹਿਲਾਂ ਕੱਲ ਸੁਪਰੀਮ ਕੋਰਟ ਦੀ ਹਾਈ ਪਾਵਰ ਕਮੇਟੀ ਵੀ ਖਨੌਰੀ ਪਹੁੰਚੀ ਸੀ ਅਤੇ dallewal ਦੇ ਨਾਲ ਮੁਲਾਕਾਤ ਕੀਤੀ ਸੀ। ਹਾਲ ਚਾਲ dallewal ਦਾ ਜਾਣਿਆ ਗਿਆ ਸੀ। ਕਮੇਟੀ ਨੇ dallewal ਨੂੰ ਮੈਡੀਕਲ ਟ੍ਰੀਟਮੈਂਟ ਲੈਣ ਦੀ ਅਪੀਲ ਕੀਤੀ ਸੀ। ਕੱਲ ਦੇਰ ਰਾਤ ਦੀਆਂ ਤਮਾਮ ਤਸਵੀਰਾਂ, ਕਿਸ ਤਰੀਕੇ ਨਾਲ ਜੋ dallewal ਦਾ ਮਰਨ ਵਰਤ ਹੈ 43ਵੇਂ ਦਿਨ ਉੱਥੇ ਪਹੁੰਚ ਚੁੱਕਿਆ ਹੈ। ਜੋ dallewal ਦੀ ਸਿਹਤ ਹੈ ਲਗਾਤਾਰ ਨਾਸਾਜ਼ ਬਣੀ ਹੋਈ ਹੈ। ਹਾਲਾਂਕਿ ਡਾਕਟਰਸ ਦਾ, ਜੋ ਐਨਜੀਓ ਦੇ ਡਾਕਟਰਸ ਨੇ, ਉਹਨਾਂ ਦਾ ਕਹਿਣਾ ਹੈ, ਇਸ ਗੱਲ ਦਾ ਜ਼ਿਕਰ ਉਹਨਾਂ ਦੇ ਵੱਲੋਂ ਕੀਤਾ ਗਿਆ ਕਿ ਇੱਕ ਟਾਈਮ ਇਹੋ ਜਿਹਾ ਆਇਆ ਕਿ ਉਹ ਬਹੁਤ ਹੀ ਜ਼ਿਆਦਾ ਘਬਰਾ ਗਏ ਸੀ, ਕਿਉਂਕਿ ਉਹਨਾਂ ਦਾ ਜੋ ਬਲੱਡ ਪ੍ਰੈਸ਼ਰ ਸੀ ਬਿਲਕੁਲ ਹੀ ਹੇਠਾਂ ਚਲਾ ਗਿਆ। ਜੇ ਅਸੀਂ ਗੱਲ ਕਰੀਏ ਇੱਕ ਹਿਊਮਨ ਬਾਡੀ ਦੇ ਲਈ ਜੋ ਬਲੱਡ ਪ੍ਰੈਸ਼ਰ ਘਟਣਾ ਬੇਹੱਦ ਤੇ ਵਧਣਾ ਦੋਵੇਂ ਹੀ ਡੇਂਜਰਸ ਸਥਿਤੀ ਵੱਲ ਇਸ਼ਾਰਾ ਕਰਦੇ ਨੇ, ਤੇ dallewal ਦਾ ਜੋ ਬਲੱਡ ਪ੍ਰੈਸ਼ਰ ਹੈ ਬਿਲਕੁਲ ਹੀ ਹੇਠਲੇ ਪੱਧਰ ਤੇ ਚਲਾ ਗਿਆ। ਤੇ ਇਸ ਤਰੀਕੇ ਨਾਲ ਜੋ ਡਾਕਟਰ ਦੀ ਟੀਮ ਮੌਕੇ ਤੇ ਮੌਜੂਦ ਸੀ, ਉਹਨਾਂ ਨੇ ਹੱਥਾਂ ਪੈਰਾਂ ਦੀ ਮਾਲਿਸ਼ jagjit singh dallewal ਦੀ ਕੀਤੀ, ਸਿਰ ਨੀਵੇਂ ਪਾਸੇ ਪਾਇਆ, ਲੱਤਾਂ ਉੱਚੇ ਵਾਲੇ ਪਾਸੇ ਕੀਤੀਆਂ ਤੇ ਇੱਕ ਘੰਟੇ ਬਾਅਦ ਜੋ dallewal ਦੀ ਥੋੜੀ ਜਿਹੀ ਸਿਚੁਏਸ਼ਨ ਸੀ ਥੋੜੀ ਜਿਹੀ ਨਾਰਮਲ ਹੋਈ। ਸਭ ਦੇ ਚਲਦੇ ਜੋ ਮਾਹੌਲ ਸੀ ਕਾਫੀ ਖਨੌਰੀ ਮੋਰਚੇ ਤੇ ਗੰਭੀਰ ਬਣ ਗਿਆ। ਮੇਰੇ ਨਾਲ ਮੇਰੇ ਸਹਿਯੋਗੀ ਮਨਪ੍ਰੀਤ ਚਾਹਲ ਫੋਨ ਲਾਈਨ ਤੇ ਜੁੜੇ ਹੋਏ ਨੇ। ਮਨਪ੍ਰੀਤ, ਜਾਨਣਾ ਚਾਹਾਂਗੇ, ਲਾਈਵ ਜੁੜੇ ਹੋਏ ਨੇ ਤੇ ਚਰਨਜੀਤ ਕੌਸ਼ਲ ਮੇਰੇ ਨਾਲ ਮੇਰੇ ਸਹਿਯੋਗੀ, ਮਾਫ ਕਰਨਾ, ਜੁੜੇ ਹੋਏ ਨੇ। ਚਰਨਜੀਤ, ਜਾਨਣਾ ਚਾਹਾਂਗੇ ਕਿ ਕੁਝ ਅਪਡੇਟ ਤੁਹਾਡੇ ਦੇ ਕੋਲ dallewal ਦੀ ਸਿਹਤ ਨੂੰ ਲੈ ਕੇ, ਕੀ ਹੁਣ ਉਹਨਾਂ ਦੀ ਸਥਿਤੀ ਨਾਰਮਲ ਹੈ?
ਤਾਂ ਬਿਲਕੁਲ ਸਰਬਜੋਤ, ਲਗਾਤਾਰ ਜਿਹੜੀ ਰਾਤ ਤੋਂ ਹੀ ਜਿਹੜੇ jagjit singh dallewal ਨੇ, ਉਹਨਾਂ ਦੀ ਸਿਹਤ ਇੱਕਦਮ ਜ਼ਿਆਦਾ ਖਰਾਬ ਹੋ ਗਈ ਸੀ। ਡਾਕਟਰਾਂ ਦੇ ਵੱਲੋਂ ਪੂਰੀ ਰਾਤ ਲਗਭਗ ਉਹਨਾਂ ਦੇ ਹੱਥਾਂ ਪੈਰਾਂ ਦੀ ਮਾਲਿਸ਼ ਕੀਤੀ ਗਈ। ਬਲੱਡ ਪ੍ਰੈਸ਼ਰ ਜਿਹੜਾ ਹੈਗਾ ਇੱਕਦਮ ਉਹਨਾਂ ਦਾ ਡਾਊਨ ਹੋ ਗਿਆ ਸੀ, ਜਿਸ ਤੋਂ ਬਾਅਦ ਇੱਕਦਮ ਜਿਹੜੀ ਡਾਕਟਰੀ ਟੀਮ ਆ ਲਗਾਤਾਰ ਉਹਨਾਂ ਦੇ ਵੱਲੋਂ ਉਹਨਾਂ ਦਾ ਟ੍ਰੀਟਮੈਂਟ ਜਾਰੀ ਕੀਤਾ ਗਿਆ। ਇਲਾਜ ਤਾਂ ਨਹੀਂ ਕਰ ਸਕੇ ਕਿਉਂਕਿ ਹੰਗਰ ਸਟ੍ਰਾਈਕ ਜਿਹੜੀ ਹੈਗੀ ਆ ਉਹ jagjit singh dallewal ਦੀ ਚੱਲ ਰਹੀ ਹੈ, ਪਰ ਕਿਤੇ ਨਾ ਕਿਤੇ ਉਹਨਾਂ ਦੇ ਹੱਥਾਂ ਪੈਰਾਂ ਦੀ ਮਾਲਿਸ਼ ਕਰਕੇ ਉਹਨਾਂ ਦਾ ਜਿਹੜਾ ਬੀਪੀ ਆ ਉਹ ਮੇਨਟੇਨ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਸ ਤੋਂ ਬਾਅਦ ਹੁਣ ਫਿਲਹਾਲ jagjit singh dallewal ਦੀ ਸਿਹਤ ਕੁਝ ਹੱਦ ਤੱਕ ਠੀਕ ਹੈ। ਪਰ ਦੂਜੇ ਪਾਸੇ ਤੇ ਤੁਹਾਨੂੰ ਤਸਵੀਰ ਦਿਖਾਵਾਂਗੇ ਕਿ ਸ਼੍ਰੀ ਅਖੰਡ ਪਾਠ ਦੇ ਜਿਹੜੇ ਲਗਾਤਾਰ ਜਿਹੜਾ ਹੈਗਾ ਇੱਥੇ ਕਿਸਾਨਾਂ ਦੇ ਵੱਲੋਂ Khanauri border ਦੇ ਉੱਪਰ ਜਿਹੜਾ ਪ੍ਰਕਾਸ਼ ਆ ਉਹ ਕੀਤਾ ਗਿਆ ਤੇ ਸ਼੍ਰੀ ਅਖੰਡ ਪਾਠ ਦੇ ਜਿਹੜੇ ਪਾਠ ਨੇ ਉਹ ਵੀ jagjit singh dallewal ਦੀ ਸਿਹਤ ਕਾਮਯਾਬੀ ਨੂੰ ਲੈ ਕੇ ਲਗਾਤਾਰ ਕੀਤੇ ਜਾ ਰਹੇ ਨੇ। ਕਿਸਾਨ ਜਿਹੜੇ ਹੈਗੇ ਨੇ ਇੱਥੇ ਲਗਾਤਾਰ ਉਹ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰ ਰਹੇ ਨੇ ਤੇ jagjit singh dallewal ਦੀ ਸਿਹਤ ਕਾਮਯਾਬੀ ਨੂੰ ਲੈ ਕੇ ਜਿਹੜੀ ਅਰਦਾਸ ਆ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਤਾਂ ਲਗਾਤਾਰ ਜਦੋਂ ਤੋਂ ਕਿਤੇ ਨਾ ਕਿਤੇ jagjit singh dallewal ਰਾਤ ਕਾਫੀ ਜ਼ਿਆਦਾ ਸਿਹਤ ਉਹਨਾਂ ਦੀ ਖਰਾਬ ਹੋਈ ਹੈ, ਉਸ ਤੋਂ ਬਾਅਦ ਲਗਾਤਾਰ ਕਿਸਾਨਾਂ ਦੇ ਮਨਾਂ ਦੇ ਵਿੱਚ ਕਿਤੇ ਨਾ ਕਿਤੇ ਇਹ ਜ਼ਰੂਰ ਡਰ ਬੈਠ ਗਿਆ ਸੀ, ਕਿਉਂਕਿ ਡਾਕਟਰ ਕਹਿ ਰਹੇ ਨੇ ਕਿ ਹਾਲਾਤ ਬਹੁਤ ਜ਼ਿਆਦਾ ਖਰਾਬ ਨੇ। 43 ਦਿਨ ਹੋ ਚੁੱਕੇ ਨੇ, jagjit singh dallewal ਕਾਫੀ ਜ਼ਿਆਦਾ ਸਿਹਤ ਉਹਨਾਂ ਦੀ ਖਰਾਬ ਹੋ ਗਈ ਆ। ਬਲੱਡ ਪ੍ਰੈਸ਼ਰ ਰਾਤ ਇੱਕਦਮ ਡਾਊਨ ਹੋ ਗਿਆ, ਜਿਸ ਤੋਂ ਬਾਅਦ ਕਾਫੀ ਸਮਾਂ ਤਾਂ jagjit singh dallewal ਬੇਹੋਸ਼ ਰਹੇ। ਫਿਰ ਡਾਕਟਰਾਂ ਦੇ ਵੱਲੋਂ ਉਹਨਾਂ ਦੀ ਹੱਥਾਂ ਪੈਰਾਂ ਦੀ ਮਾਲਿਸ਼ ਕੀਤੀ ਗਈ, ਜਿਸ ਤੋਂ ਬਾਅਦ ਜਾ ਕੇ jagjit singh dallewal ਨੂੰ ਹੋਸ਼ ਆਇਆ। ਤਾਂ ਡਾਕਟਰਾਂ ਨੇ ਸਾਫ਼ ਤੌਰ ਦੇ ਉੱਪਰ ਕਿਹਾ ਕਿ ਪੂਰੀ ਰਾਤ ਜਿਹੜੇ ਨੇ ਹਾਲਾਤ ਖਰਾਬ ਰਹੇ ਨੇ, ਹਾਲਾਤ ਗੰਭੀਰ ਰਹੇ ਨੇ, ਕਿਉਂਕਿ jagjit singh dallewal ਦੀ ਹੁਣ ਸਿਹਤ ਕਾਫੀ ਜ਼ਿਆਦਾ ਕਮਜ਼ੋਰ ਹੋ ਰਹੀ ਹੈ। ਤਾਂ 43 ਦਿਨ ਹੋ ਚੁੱਕੇ ਨੇ, ਜਿਸ ਨੂੰ ਲੈ ਕੇ ਕੱਲ੍ਹ ਸੁਪਰੀਮ ਕੋਰਟ ਦੇ ਵੱਲੋਂ ਜਿਹੜੀ ਆ ਹਾਈ ਪਾਵਰ ਦੀ ਜਿਹੜੀ ਟੀਮ ਆਈ ਸੀ, ਜਿਸ ਤੋਂ ਬਾਅਦ ਉਹਨਾਂ ਦੇ ਨਾਲ ਗੱਲਬਾਤ ਹੋਈ, ਜਿਸ ਤੋਂ ਬਾਅਦ jagjit singh dallewal ਜਿਹੜੇ ਹੈਗੇ ਨੇ ਕਮਜ਼ੋਰ ਹੋ ਗਏ ਸੀ, ਜਿਸ ਤੋਂ ਬਾਅਦ ਉਹਨਾਂ ਦਾ ਬਲੱਡ ਪ੍ਰੈਸ਼ਰ ਇੱਕਦਮ ਡਾਊਨ ਹੋ ਗਿਆ ਤੇ ਡਾਕਟਰਾਂ ਦੇ ਵੱਲੋਂ ਉਹਨਾਂ ਦੇ ਹੱਥਾਂ ਪੈਰਾਂ ਦੀ ਮਾਲਿਸ਼ ਕੀਤੀ ਗਈ। ਤਾਂ ਹੁਣ ਜਿਹੜੇ ਕਿਸਾਨ ਨੇ ਮੱਥਾ ਟੇਕ ਰਹੇ ਨੇ, ਉਹਨਾਂ ਦੀ ਸਿਹਤ ਕਾਮਯਾਬੀ ਨੂੰ ਲੈ ਕੇ ਅਰਦਾਸ ਕੀਤੀ ਜਾ ਰਹੀ ਆ। ਬਾਈ ਜੀ, ਕਿਸ ਤਰੀਕੇ ਨਾਲ ਦੇਖਦੇ ਹੋ, ਰਾਤ jagjit singh dallewal ਇੱਕਦਮ ਕਮਜ਼ੋਰ ਹੋ ਗਏ ਸੀ, ਇੱਕਦਮ ਡਾਊਨ ਹੋ ਗਏ ਸੀ, ਹੁਣ ਤੁਹਾਡੇ ਵੱਲੋਂ ਅਰਦਾਸ ਕੀਤੀ ਜਾ ਰਹੀ ਆ?
ਹਾਂਜੀ, ਬਹੁਤ ਵਧੀਆ ਜੀ।
ਬਾਬਾ ਜੀ, ਕਿਸ ਤਰੀਕੇ ਨਾਲ ਦੇਖਦੇ ਹੋ, ਵਾਹਿਗੁਰੂ ਵਾਹਿਗੁਰੂ ਦਾ ਜਾਪ ਕੀਤਾ ਜਾ ਰਿਹਾ ਤਾਂ?
ਮਹਾਰਾਜ ਅਰਦਾਸ ਬੇਨਤੀ ਕਰ ਸਕਦੇ ਆ ਆਪਾਂ ਜੀ। ਮਹਾਰਾਜ ਪ੍ਰਮਾਤਮਾ ਦੀ ਚੜ੍ਹਦੀ ਕਲਾ ਰੱਖਣ।
43 ਦਿਨ ਹੋ ਗਏ ਤਾਂ ਰਾਤ ਇੱਕਦਮ ਹਾਲਾਤ ਖਰਾਬ ਹੋ ਗਏ ਸੀ, ਇੱਕਦਮ ਸਿਹਤ ਡਾਊਨ ਹੋ ਗਈ ਸੀ।
ਬਾਬਾ ਜੀ ਪਤਾ ਸੀ, ਉੱਥੋਂ ਭੱਜ ਕੇ ਜਦੋਂ ਪਤਾ ਲੱਗਿਆ ਜੀ, ਜਦੋਂ ਲਾਈਟ ਜਾਂਦੀ ਉਦੋਂ ਹੀ ਭੱਜ ਕੇ ਆਉਂਦਾ ਜੀ, ਰੂੰ ਨਹੀਂ ਨਿਕਲੀ ਜਾਂਦਾ ਜੀ, ਕੀ ਕਰੀਏ ਬਸ।
ਸਾਡੇ ਗਲ ਭਰਿਆ ਹੁੰਦਾ ਜੀ, ਸਾਡੇ ਆਗੂ ਬਹੁਤ ਹੁਣ
ਬਸ ਮਹਾਰਾਜ ਅਰਦਾਸ ਸੀ।
ਅਰਦਾਸ ਹੀ ਕਰ ਸਕਦੇ ਜੀ ਅਸੀਂ। ਬਹੁਤ ਇਹੋ ਜਿਹਾ ਆਗੂ ਨਾ ਮਿਲਣਾ ਸਾਨੂੰ, ਨਾ ਮੁੜ ਕੇ ਮਿਲੇ। ਬਹੁਤ ਸਾਡੇ ਸਾਰੇ ਚਿੰਤਾਯੋਗ ਹੋ ਗਏ ਤੇ ਸਾਰੇ ਜਿੰਨੇ ਕੁ ਉਰੇ ਹੈਗਿਆਂ 20-30 ਹਜ਼ਾਰ ਬੰਦਾ, ਸਾਰਿਆਂ ਦੀ ਜਾਨ ਮੁੱਠੀ 'ਚ ਆ ਗਈ ਸੀ ਵੀ ਸਾਡੇ ਆਗੂ ਨੂੰ ਕੁਛ ਨਾ ਹੋਵੇ, ਭਾਵੇਂ ਸਾਰੇ ਅਸੀਂ ਮਰ ਜਾਈਏ। ਇਹੋ ਜਿਹਾ ਆਗੂ ਨਾ ਮਿਲਣਾ, 30-40 ਸਾਲਾਂ 'ਚ ਕਿਤੇ ਤਿਆਰ ਹੁੰਦਾ ਇਹੋ ਜਿਹਾ ਆਗੂ, ਨਾ ਮੁੜ ਕੇ ਸਾਨੂੰ ਮਿਲਣਾ। ਇਹੋ ਜਿਹਾ ਆਗੂ ਬਹੁਤ ਬਣਨਾ ਮੁਸ਼ਕਿਲ ਹੈ। ਬੇਦਾਗ ਆਗੂ ਹੈ ਜੀ। ਜਿੰਨੀ ਵੀ ਟੀਮ ਹੈ ਇਹਦੀ ਜੀ, ਸਾਰੀ ਬੇਦਾਗ ਹੈ। ਤੁਹਾਨੂੰ ਪਤਾ ਹੀ ਹੈ, ਸਾਨੂੰ ਇੱਕ ਹਰਿਆਣਾ ਦੇ ਵਿੱਚ 10 ਕਰਮਾਂ ਨਹੀਂ ਜਾਣ ਦੇਣਾ। ਉਹਨਾਂ ਦੇ ਵਹੀਕਲ ਜਾਂ ਦੂਜੀਆਂ ਪਾਰਟੀਆਂ ਦੇ ਜਿਹੜੇ ਇਹਨੂੰ ਨਿੰਦਦੇ ਨੇ ਸਾਡੀਆਂ ਪਾਰਟੀਆਂ ਨੂੰ, ਤੇ ਉਹਨਾਂ ਦੇ ਹਰਿਆਣੇ ਦੇ ਵਿੱਚ।
ਜਦੋਂ ਤੁਹਾਨੂੰ ਪਤਾ ਲੱਗਿਆ ਕਿ ਰਾਤ jagjit dallewal ਦੀ ਸਿਹਤ ਇੱਕਦਮ ਡਾਊਨ ਹੋ ਗਈ, ਬੇਹੋਸ਼ ਹੋ ਗਏ ਸੀ, ਹੋਸ਼ ਦੇ ਵਿੱਚ ਨਹੀਂ ਰਹੇ ਸੀ, ਉਦੋਂ ਕਿੱਥੇ ਸੀ ਤੁਸੀਂ, ਕੀ ਹਾਲਾਤ ਬਣੇ ਤੁਹਾਡੇ ਸਾਰਿਆਂ ਦੇ?
ਅਸੀਂ ਨਾਕੇ ਤੇ ਜੀ, ਉਹ ਜਿੱਥੇ ਧਮਤਾਨ ਸਾਹਿਬ ਵਾਲਾ ਨਾਕਾ ਜੀ, ਉਹ ਤੇ ਅਸੀਂ 40-45 ਬੰਦੇ ਜੀ, ਇੱਕਦਮ ਸਾਡੇ ਸਾਰਿਆਂ ਦੀ ਜਾਨ ਮੁੱਠੀ ਚ ਆ ਗਈ, ਸਾਡਾ ਗਲਾ ਭਰਿਆ ਜੀ। ਉਹ ਟਾਈਮ ਤੇ ਜਦੋਂ ਸਾਨੂੰ ਪਤਾ ਲੱਗਿਆ, ਮਤਲਬ ਦਿੱਤੇ ਹੋਏ ਨੇ ਮੋਬਾਈਲਾਂ ਦੇ ਵਿੱਚ, ਜਦੋਂ ਫੋਨ ਵੱਜ ਗਿਆ 8 ਵਜੇ, ਇੱਕ ਘੰਟਾ ਡਾਊਨ ਰਹੀ, ਬੀਪੀ ਲੋ ਹੋ ਗਿਆ ਜੀ।
ਬਾਈ ਜੀ, ਇਹੋ ਜਿਹੇ ਹਾਲਾਤਾਂ 'ਚ ਡਾਕਟਰ ਤਾਂ ਪਹੁੰਚ ਗਏ, ਪਰ jagjit dallewal ਦਵਾਈ ਨਹੀਂ ਲੈ ਰਹੇ, ਮਰਨ ਵਰਤ ਦੇ ਉੱਪਰ ਨੇ, ਡਾਕਟਰ ਕੁਝ ਕਰ ਵੀ ਨਹੀਂ ਸਕਦੇ, ਹੱਥ ਪੈਰ ਝੱਸ ਕੇ ਕਿਤੇ ਨਾ ਕਿਤੇ ਉਹਨਾਂ ਨੂੰ ਥੋੜ੍ਹਾ ਬਹੁਤ ਸੈੱਟ ਕਰਨ ਦੀ ਕੋਸ਼ਿਸ਼ ਕਰੇ, ਤਾਂ ਹਾਲਾਤ ਕਿਵੇਂ ਦੇਖਦੇ ਹੋ? ਕਿਉਂਕਿ 43 ਦਿਨ ਹੋ ਗਏ, ਤਾਂ ਹੁਣ ਵੀ ਡਾਕਟਰ ਕਹਿ ਰਹੇ ਨੇ ਵੀ ਹਾਲਾਤ ਇਹੋ ਜਿਹੇ ਨੇ, ਕਿਸੇ ਵੀ ਟਾਈਮ ਕੁਝ ਵੀ ਹੋ ਸਕਦਾ।
ਹੋ ਸਕਦਾ ਜੀ, ਉਹਨਾਂ ਦੀ ਦ੍ਰਿੜਤਾ ਬਹੁਤ ਤਕੜੀ ਹੈ ਜੀ, ਉਹਨਾਂ ਦੀ ਦ੍ਰਿੜਤਾ ਬਹੁਤ ਜ਼ਿਆਦਾ ਹੈ, ਉਹ ਕਿਸੇ ਦੀ ਨਾ ਮੰਨਦੇ ਨੇ ਜੀ। ਇਹ ਸਰਕਾਰਾਂ ਨੂੰ ਚਾਹੀਦਾ, ਇਹ ਸਰਕਾਰਾਂ ਦੀ ਸਾਰਾ ਕੁਝ ਕੰਮ ਕਰਿਆ ਹੋਇਆ ਹੈ, ਸਰਕਾਰਾਂ ਮੰਨ ਜਾਣਾ, ਅਸੀਂ ਆਪਣੇ ਆਗੂ ਨੂੰ ਬਚਾ ਸਕੀਏ। ਨਹੀਂ ਹੁਣ ਤਾਂ ਤੁਹਾਨੂੰ ਪਤਾ ਹੀ ਹੈ।
ਤੁਹਾਡੇ ਵੱਲੋਂ ਪਾਠ ਕੀਤਾ ਜਾ ਰਿਹਾ ਸਾਰਿਆਂ ਦੇ ਵੱਲੋਂ ਉਰੇ?
ਹਾਂ ਜੀ, ਸਤਿਨਾਮ ਵਾਹਿਗੁਰੂ ਦਾ ਜਾਪ ਕਰਿਆ ਜਾ ਰਿਹਾ ਜੀ, ਅਖੰਡ ਪਾਠ ਕਰਾਇਆ ਜਾ ਰਿਹਾ ਹੈ। ਅੱਜ ਮਾਧੀ ਅਰਦਾਸ ਹੋਈ ਹੈ ਜੀ, ਤੇ ਸਾਡੇ ਆਗੂ ਨੂੰ ਕੁਛ ਨਹੀਂ, ਅਸੀਂ ਤਾਂ ਇਹੀ ਅਰਦਾਸ ਕਰਦੇ ਹਾਂ ਜੀ, ਸਤਨਾਮ ਵਾਹਿਗੁਰੂ ਦਾ ਜਾਪ ਕਰਦੇ ਸਾਰਾ ਦਿਨ ਵੀ ਇਹ ਸਾਡੇ ਆਗੂ ਨੂੰ ਕੁਛ ਨਾ ਹੋਵੇ।
ਪਰਿਵਾਰ ਵੀ ਸਾਰਾ ਉਹਨਾਂ ਦੇ ਇੱਥੇ ਮੌਜੂਦ ਆ, ਉਹਨਾਂ ਦੀਆਂ ਭੈਣਾਂ।
ਹਾਂ, ਪਤੀ ਹੈ ਜੀ, ਭੈਣਾਂ ਨੇ ਸਾਰੀਆਂ ਤੇ ਉਹਨਾਂ ਦਾ ਮੁੰਡਾ ਹੈ, ਪੋਤਾ, ਸਾਰਾ ਪਰਿਵਾਰ ਤੇ ਉਰੇ ਆ ਰਿਹਾ, ਤਿੰਨ ਪੀੜ੍ਹੀਆਂ ਉਹਨਾਂ ਦੀਆਂ ਉਰੇ ਆ ਰਹੀਆਂ ਨੇ ਜੀ।
ਤਾਂ ਬਿਲਕੁਲ ਤੁਹਾਨੂੰ ਇਹ ਤਸਵੀਰਾਂ ਜ਼ਰੂਰ ਦਿਖਾਉਣੀਆਂ ਚਾਹਾਂਗੇ ਕਿ ਇੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਹੋਇਆ, ਜਿੱਥੇ ਕਿ ਲਗਾਤਾਰ jagjit singh dallewal ਦੀ ਸਿਹਤ ਕਾਮਯਾਬੀ ਨੂੰ ਤੇ ਮੋਰਚੇ ਦੀ ਕਾਮਯਾਬੀ ਨੂੰ ਲੈ ਕੇ ਪਾਠ ਹੁੰਦੇ ਰਹਿੰਦੇ ਨੇ। ਕਿਸਾਨ ਇੱਥੇ ਸਵੇਰ ਤੋਂ ਹੀ ਜਿਹੜੇ ਹੈਗੇ ਨੇ ਨਤਮਸਤਕ ਹੋ ਰਹੇ ਨੇ, ਅਰਦਾਸਾਂ ਕੀਤੀਆਂ ਜਾ ਰਹੀਆਂ ਨੇ, ਕਿਉਂਕਿ jagjit singh dallewal ਦੇ ਹਾਲਾਤ ਜਿਹੜੇ ਹੈਗੇ ਸੀ ਉਹ ਕੱਲ੍ਹ ਰਾਤ ਇੱਕਦਮ ਵਿਗੜ ਗਏ। ਸਰਬਜੋਤ, ਇੱਕਦਮ ਉਹਨਾਂ ਦਾ ਜਿਹੜਾ ਬਲੱਡ ਪ੍ਰੈਸ਼ਰ ਆ ਡਾਊਨ ਹੋ ਗਿਆ।
ਜੀ।
ਲਗਾਤਾਰ ਡਾਕਟਰ ਕਹਿ ਰਹੇ ਨੇ ਕਿ ਅਸੀਂ ਉਹਨਾਂ ਨੂੰ ਮੇਨਟੇਨ ਤਾਂ ਕਰ ਸਕਦੇ ਪਰ ਇਲਾਜ ਨਹੀਂ ਕਰ ਸਕਦੇ। ਇੱਕਦਮ ਉਹਨਾਂ ਦੇ ਵੱਲੋਂ ਹੱਥਾਂ ਪੈਰਾਂ ਦੀ ਜਿਹੜੀ ਮਾਲਿਸ਼ ਆ ਉਹ ਵੀ ਕੀਤੀ ਗਈ। ਤਾਂ ਉਹਨਾਂ ਦੇ ਪਰਿਵਾਰਕ ਮੈਂਬਰ ਵੀ ਮੌਜੂਦ ਨੇ। ਮਾਤਾ ਜੀ, ਕਿਸ ਤਰੀਕੇ ਨਾਲ ਦੇਖਦੇ ਹੋ ਹਾਲਾਤ? ਰਾਤ ਕਾਫੀ ਜ਼ਿਆਦਾ ਖਰਾਬ ਹੋ ਗਏ ਸੀ, ਕਿਸ ਤਰੀਕੇ ਦੇ ਹਾਲਾਤ ਰਹੇ?
ਵੀਰੇ, ਮੈਂ ਨਹੀਂ ਦੱਸ ਸਕਦੀ, ਡਾਕਟਰ ਦੱਸਣਗੇ।
ਨਹੀਂ, ਮਤਲਬ ਜਦੋਂ ਇਹ ਹਾਲਾਤ ਬਣੇ ਤਾਂ ਉਦਾਂ ਕਿਸ ਤਰੀਕੇ ਨਾਲ, ਕਿਉਂਕਿ ਫਿਰ ਵੀ ਭਰਾ ਨੇ, ਤਾਂ ਕਿਸ ਤਰੀਕੇ ਦਾ ਦੇਖਦੇ ਹੋ ਹੁਣ ਜਿਹੜੇ ਮੌਕੇ ਦੇ?
ਇਹ ਦੱਸਿਆ ਨਹੀਂ ਜਾ ਸਕਦਾ ਮੇਰੇ ਤੋਂ।
ਤਾਂ ਉਹਨਾਂ ਦੇ ਭੈਣ ਨੇ ਜਿਹੜੇ ਕਿਤੇ ਨਾ ਕਿਤੇ ਬੋਲਣ ਦੇ ਹਾਲਾਤਾਂ ਦੇ ਵਿੱਚ ਨਹੀਂ ਹੈਗੇ, ਕਿਉਂਕਿ jagjit singh dallewal ਦੇ ਰਾਤ ਕਿਹੜੇ ਹਾਲਾਤ ਸੀ ਕਾਫੀ ਕਮਜ਼ੋਰ ਹੋ ਗਏ ਸੀ। ਇੱਕਦਮ ਜਿਹੜਾ ਬਲੱਡ ਪ੍ਰੈਸ਼ਰ ਆ ਉਹਨਾਂ ਦਾ ਘਟ ਗਿਆ ਸੀ। ਉਹ ਤੋਂ ਬਾਅਦ ਡਾਕਟਰ ਸਵੈਮਾਨ ਦੀਆਂ ਟੀਮਾਂ ਦੇ ਵੱਲੋਂ ਲਗਾਤਾਰ ਪੂਰੀ ਰਾਤ ਦੇ ਲਗਭਗ ਉਹਨਾਂ ਦਾ ਜਿਹੜਾ ਹੈਗਾ ਹੱਥਾਂ ਪੈਰਾਂ ਦੀ ਮਾਲਿਸ਼ ਕੀਤੀ ਗਈ, ਜਿਸ ਤੋਂ ਬਾਅਦ ਕਿਤੇ ਨਾ ਕਿਤੇ ਜਾ ਕੇ ਉਹਨਾਂ ਦੀ ਸਿਹਤ ਜਿਹੜੀ ਹੈਗੀ ਆ ਉਹ ਸਟੇਬਲ ਹੋਈ, ਉਹਨਾਂ ਦਾ ਬਲੱਡ ਪ੍ਰੈਸ਼ਰ ਜਿਹੜਾ ਹੈਗਾ ਉਹ ਮੇਨਟੇਨ ਕੀਤਾ ਗਿਆ। ਤਾਂ 43 ਦਿਨ ਹੋ ਚੁੱਕੇ ਨੇ, ਲਗਾਤਾਰ jagjit singh dallewal ਆਪਣੀਆਂ ਮੰਗਾਂ ਨੂੰ ਲੈ ਕੇ ਡਟੇ ਹੋਏ ਨੇ। ਕੱਲ੍ਹ ਸੁਪਰੀਮ ਕੋਰਟ ਦੇ ਵੱਲੋਂ ਬਣਾਈ ਗਈ ਜਿਹੜੀ ਆ ਹਾਈ ਪਾਵਰ ਕਮੇਟੀ ਆ ਉਹ ਵੀ ਇੱਥੇ ਮੋਰਚੇ ਦੇ ਵਿੱਚ ਪਹੁੰਚੀ ਸੀ। ਗੱਲਬਾਤ ਵੀ ਉਹਨਾਂ ਨੇ jagjit singh dallewal ਦੇ ਨਾਲ ਕੀਤੀ। ਉਹਨਾਂ ਨੂੰ ਮਰਨ ਵਰਤ ਖੋਲ੍ਹਣ ਦੀ ਅਪੀਲ ਜਿਹੜੀ ਹੈਗੀ ਆ ਉਹਨਾਂ ਦੇ ਵੱਲੋਂ ਕੀਤੀ ਗਈ ਸੀ, ਪਰ jagjit dallewal ਦੇ ਵੱਲੋਂ ਸਾਫ਼ ਤੌਰ ਤੇ ਉੱਪਰ ਕਿਹਾ ਗਿਆ ਕਿ ਜਿਸ ਤਰੀਕੇ ਨਾਲ ਮੇਰੀਆਂ ਮੰਗਾਂ ਨੂੰ ਲੈ ਕੇ, ਕਿਸਾਨੀ ਮੰਗਾਂ ਨੂੰ ਲੈ ਕੇ ਜਿਹੜਾ ਮੇਰਾ ਪ੍ਰਦਰਸ਼ਨ ਆ ਉਹ ਜਾਰੀ ਆ, ਤਾਂ ਜਦੋਂ ਤੱਕ ਮੰਗਾਂ ਨਹੀਂ ਪੂਰੀਆਂ ਹੋਣਗੀਆਂ ਉਦੋਂ ਤੱਕ ਮੇਰੇ ਵੱਲੋਂ ਇਸੇ ਤਰੀਕੇ ਨਾਲ ਜਿਹੜਾ ਮੇਰੀ ਹੰਗਰ ਸਟ੍ਰਾਈਕ ਆ ਉਹ ਚਾਲੂ ਰਹੂਗੀ। ਤਾਂ jagjit singh dallewal ਦੀ ਸਿਹਤ ਕਾਮਯਾਬੀ ਨੂੰ ਲੈ ਕੇ ਜਿਹੜਾ ਹੈਗਾ ਹੁਣ ਕਿਸਾਨਾਂ ਦੇ ਵੱਲੋਂ, ਉਹਨਾਂ ਦੇ ਪਰਿਵਾਰ ਦੇ ਵੱਲੋਂ ਗੁਰੂ ਘਰ ਆ ਕੇ ਨਤਮਸਤਕ ਹੋਇਆ ਜਾ ਰਿਹਾ, ਅਰਦਾਸਾਂ ਕੀਤੀਆਂ ਜਾ ਰਹੀਆਂ ਨੇ, ਕਿਉਂਕਿ jagjit dallewal ਹੁਣ ਲਗਾਤਾਰ ਸਿਹਤ ਵਿਗੜ ਰਹੀ ਹੈ, 43 ਦਿਨ ਹੋ ਚੁੱਕੇ ਨੇ, ਜਿਸ ਤੋਂ ਬਾਅਦ ਕਮਜ਼ੋਰ ਸਿਹਤ ਨੂੰ ਲੈ ਕੇ ਕਿਸਾਨਾਂ ਦੇ ਵੱਲੋਂ ਅਰਦਾਸ ਕੀਤੀ ਜਾ ਰਹੀ ਹੈ ਜੀ।